ਨੱਚਣਾ ਪੈਂਦਾ, ਨੱਚਣਾ ਪੈਂਦਾ, ਯਾਰ ਦੀ ਖਾਤਰ ਨੱਚਣਾ ਪੈਂਦਾ। ਨੱਚਣਾ ਵੀ ਇਬਾਦਤ ਬਣ ਜਾਂਦਾ ਜੇ ਨੱਚਣ ਦਾ ਕਿਤੇ ਢੰਗ ਹੋਵੇ। ਉਹ ਵੋਟ ਮੱਕੇ ਦੀ ਕਿਉਂ ਪਾਵੇ ਜਿਹੜਾ ਮੁਰਸ਼ਿਦ ਰੰਗਿਆ ਰੰਗ ਹੋਵੇ। ਨੱਚਣਾ ਪੈਂਦਾ, ਨੱਚਣਾ ਪੈਂਦਾ, ਨੱਚਣਾ ਪੈਂਦਾ, ਨੱਚਣਾ ਪੈਂਦਾ।
ਅੱਖੀਆਂ ਨੂੰ ਰਹਿਣ ਦੇ, ਅੱਖੀਆਂ ਦੇ ਕੋਲ ਚੰਨ ਪਰਦੇਸਿਆ ਏ, ਬੋਲ ਭਾਵੇਂ ਨਾ ਬੋਲ, ਅੱਖੀਆਂ ਨੂੰ ਰਹਿਣ ਦੇ। ਦੇਖਣੇ ਦਾ ਚਾਅ ਸਾਨੂੰ ਮੁੱਖ ਪਰਤਾਵੀਂ ਨਾ, ਨੇੜੇ ਨੇੜੇ ਵਸੀ ਬੀਬਾ, ਤੂੰ ਦੂਰ ਦੂਰ ਜਾਵੀਂ ਨਾ।
ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਹਾਂ ਤੁਹਾਡਾ ਦੋਸਤ ਹਰਜੀਤ ਗਰੇਵਾਲ ਤੇ ਅੱਜ ਤੁਹਾਨੂੰ ਪੰਜਾਬੀ ਵਿਰਾਸਤ, ਪੰਜਾਬੀ ਕਲਚਰ ਦੇ ਨਾਲ ਮਿਲਾਵਾਂਗੇ ਅਤੇ ਉਹ ਜੋੜੀ ਨਾਲ ਮਿਲਾਵਾਂਗੇ ਜਿਹੜੀ ਕਿਤੇ ਅੱਜ ਕੱਲ੍ਹ ਅਲੋਪ ਹੁੰਦੀ ਜਾਂਦੀ ਆ। ਅਸੀਂ ਦੇਖਦੇ ਸਾਡੇ ਜਿਹੜੇ ਪੁਰਾਣੇ ਬਜ਼ੁਰਗ ਸੀ, ਜਦੋਂ ਵਿਆਹ ਸ਼ਾਦੀਆਂ ਹੁੰਦੀਆਂ ਸੀ ਤੇ ਅਜਿਹੀਆਂ ਜੋੜੀਆਂ ਨੂੰ ਬੁਲਾਉਂਦੇ ਸੀ ਜਿਹੜੇ ਕਿ ਲੋਕ ਬਹੁਤ ਪਸੰਦ ਕਰਦੇ ਸੀ। ਸਟੇਜਾਂ 'ਤੇ ਬੜਾ ਮਾਣ ਸਤਿਕਾਰ ਮਿਲਦਾ ਸੀ। ਪਰ ਜਿਉਂ ਜਿਉਂ ਜ਼ਮਾਨਾ ਵੱਧਦਾ ਗਿਆ, ਜ਼ਮਾਨਾ ਐਡਵਾਂਸ ਹੁੰਦਾ ਗਿਆ, ਇਹ ਜਿਹੜੀ ਜੋੜੀ ਨੂੰ ਲੋਕ ਭੁੱਲਦੇ ਗਏ। ਜੀ ਮੈਂ ਗੱਲ ਕਰ ਰਿਹਾ ਗਾਮਾ ਫਕੀਰ ਤੇ ਨੀਲੋ ਬੇਗਮ ਦੀ। ਅਸੀਂ ਅੱਜ ਮੋਗਾ ਜ਼ਿਲ੍ਹੇ ਦਾ ਇੱਕ ਪਿੰਡ ਹੈ, ਕਸਬਾ ਜਿਹੜਾ ਕਿ ਧਰਮਕੋਟ, ਉਸ ਇਲਾਕੇ ਵਿੱਚ ਪਹੁੰਚੇ ਹਾਂ। ਸਭ ਤੋਂ ਪਹਿਲਾਂ ਤੁਹਾਨੂੰ ਤਸਵੀਰਾਂ ਵਿਖਾਵਾਂਗੇ ਇਹਨਾਂ ਜੋੜੀ ਦੀਆਂ। ਤੁਸੀਂ ਦੇਖ ਸਕਦੇ ਹੋ ਵੀ ਇਹ ਜਿਹੜਾ ਪਹਿਰਾਵਾ ਵਾ, ਕਿੰਨਾ ਸੋਹਣਾ ਪਹਿਰਾਵਾ ਲੱਗਦਾ, ਪੰਜਾਬੀ ਕਲਚਰ ਇਹਨਾਂ ਦੇ ਜਿਹੜਾ ਕਿ ਝਾਕਦਾ। ਪਰ ਅੱਜ ਕੱਲ੍ਹ ਕਿਤੇ ਨਾ ਕਿਤੇ ਇਹ ਜਿਹੜਾ ਪਹਿਰਾਵਾ ਵਾ, ਪੰਜਾਬੀ ਕਲਚਰ ਲੋਕ ਭੁੱਲਦੇ ਜਾਂਦੇ ਨੇ। ਗੱਲਬਾਤ ਕਰਾਂਗੇ ਗਾਮਾ ਫਕੀਰ ਜੀ ਨਾਲ। ਗਾਮਾ ਫਕੀਰ ਜੀ, ਅਸੀਂ ਦੇਖਿਆ ਇਹ ਇਸ ਤਰ੍ਹਾਂ ਦਾ ਪਹਿਰਾਵਾ ਤੁਹਾਡਾ ਬਹੁਤ ਸੋਹਣਾ ਲੱਗ ਰਿਹਾ। ਬੜੇ ਕਿੰਨੇ ਕੁ ਸਮੇਂ ਤੋਂ ਤੁਸੀਂ ਜਿਹੜਾ ਇਸ ਪਹਿਰਾਵਾ ਪਾ ਕੇ ਵਿਆਹ ਸ਼ਾਦੀਆਂ ਜਾਂ ਮੇਲਿਆਂ 'ਚ ਗਾਉਂਦੇ ਆ ਰਹੇ ਹੋ?
20 ਕੁ ਸਾਲ ਹੋ ਗਏ ਜੀ ਇਸ ਪਹਿਰਾਵੇ ਵਿੱਚ। ਬਹੁਤ ਮਾਣ ਬਖਸ਼ਿਆ ਲੋਕਾਂ ਨੇ, ਬੜਾ ਪਿਆਰ ਕੀਤਾ ਮੇਲਿਆਂ ਦੇ ਵਿੱਚ ਤਾਂ ਖਾਸ ਕਰਕੇ ਜ਼ਿਆਦਾ, ਤੇ ਵਿਆਹਾਂ ਸ਼ਾਦੀਆਂ ਤੇ ਤੇ ਖਾਸ ਨਹੀਂ ਲਾਏ ਪ੍ਰੋਗਰਾਮ। ਹਾਂਜੀ।
ਠੀਕ ਹੈ। ਤੇ ਮੈਨੂੰ ਦੱਸੋ ਵੀ ਕਦੀ ਟੀਵੀ ਤੇ ਗਾਉਣ ਦਾ ਵੀ ਕਲਾਕਾਰ ਮੌਕਾ ਮਿਲਿਆ ਤੁਹਾਨੂੰ ਦੋਵਾਂ ਜੋੜੀਆਂ ਨੂੰ ਕਦੀ?
ਹਾਂਜੀ ਬਿਲਕੁਲ ਜੀ, ਬਹੁਤ ਯਾਨੀ ਕਿ ਗਾਣੇ ਟੀਵੀ ਤੇ ਰਿਕਾਰਡ ਕੀਤੇ ਕਾਫੀ।
ਤੇ ਮੈਨੂੰ ਦੱਸੋ ਵੀ ਹੁਣ ਸਾਡੇ ਦਰਸ਼ਕ ਜਿਹੜੇ ਤੁਹਾਨੂੰ ਦੇਖ ਰਹੇ ਦੇਸਾਂ ਵਿਦੇਸ਼ਾਂ 'ਚ, ਸੁਣਾਓਗੇ ਕੀ ਦਰਸ਼ਕਾਂ ਨਾਲ? ਸੂਫੀਆਂ ਨਾਲ ਸੁਣਾਓਗੇ, ਪੰਜਾਬੀ ਸੱਭਿਆਚਾਰਕ ਜਾਂ ਸਾਡੇ ਕਲਚਰ ਨਾਲ ਕੀ ਸੁਣਾਓਗੇ ਉਹਨਾਂ ਨੂੰ?
ਸੂਫੀ ਸੁਣਾਉਂਦੇ ਨੇ ਜੀ, ਸਾਈਂ ਜ਼ਹੂਰ ਅਹਿਮਦ ਦਾ ਗਾਇਆ ਹੋਇਆ ਗਾਣਾ।
ਬਿਲਕੁਲ ਜੀ, ਦੋ ਲਾਈਨਾਂ ਜ਼ਰੂਰ ਸਾਂਝੀ ਕਰ ਦਿਓ 27 ਅੰਤਰੇ ਦੀ।
ਹਾਂਜੀ। ਵੈਸੇ ਅਸੀਂ ਖੜ੍ਹ ਕੇ ਸਟੇਜ ਤੇ ਗਾਈਦਾ ਜੀ, ਤੇ ਇੱਦਾਂ ਗਾਉਣਾ ਵੀ ਸਾਨੂੰ ਥੋੜ੍ਹਾ ਜਿਹਾ ਉਹ ਐਕਸ਼ਨ ਬਾਜੀ ਸਾਰਾ ਕੁਛ ਹੁੰਦਾ ਨਾਲ, ਹੈ ਨਾ, ਕਿਉਂਕਿ ਰਿਦਮਾਂ ਸਾਰਾ ਮਿਊਜ਼ਿਕ ਸਿਸਟਮ ਹੁੰਦਾ ਜੋ ਵੀ, ਤੇ ਇੱਦਾਂ ਤਾਂ ਸਿਰਫ ਉਹ ਤੂੰਬਾ ਵੀ ਸ਼ੋਅ ਹੀ ਕਰੀਦਾ, ਵਜਾਈਦਾ ਘੱਟ ਹੀ ਆ, ਕੀਬੋਰਡ 'ਚ ਵੱਜ ਜਾਂਦਾ।
ਅੱਛਾ ਜੀ। ਕੋਈ ਗੱਲ ਨਹੀਂ, ਤੁਸੀਂ ਗਾ ਹਾਂ ਗਾ। ਹਾਂਜੀ ਹਾਂਜੀ, ਠੀਕ ਹੈ, ਚਲੋ ਜੀ,
ਇਹਦੇ ਤੇ ਐਕਸ਼ਨ ਇੱਦਾਂ ਘੁੰਮ ਗੇੜੇ ਗੂੜੇ ਕੱਢ ਲਈਦੇ ਆ, ਤੇ ਇੱਦਾਂ ਹੁਣ ਵਜਾ ਕੇ ਗਾਉਣਾ ਪੈਂਦਾ, ਇੰਨਾ ਕੁ ਫਰਕ ਹੁੰਦਾ।
ਚਲੋ ਕੋਈ ਗੱਲ ਨਹੀਂ, ਸੁਣਾ ਦਿਓ।
ਇਸ਼ਕ ਬੁੱਲ੍ਹੇ ਨੂੰ ਨਚਾਵੇ ਯਾਰ ਤੇ ਨੱਚਣਾ ਪੈਂਦਾ ਏ। ਇਸ਼ਕ ਬੁੱਲ੍ਹੇ ਨੂੰ ਨਚਾਵੇ ਯਾਰ ਤੇ ਨੱਚਣਾ ਪੈਂਦਾ ਏ। ਸਾਹਮਣੇ ਹੋਵੇ ਯਾਰ ਤੇ ਨੱਚਣਾ ਪੈਂਦਾ ਏ। ਸਾਹਮਣੇ ਹੋਵੇ ਯਾਰ ਤੇ ਨੱਚਣਾ ਪੈਂਦਾ ਏ। ਨੱਚਣਾ ਪੈਂਦਾ, ਨੱਚਣਾ ਪੈਂਦਾ, ਯਾਰ ਦੀ ਖਾਤਰ ਨੱਚਣਾ ਪੈਂਦਾ। ਨੱਚਣਾ ਪੈਂਦਾ, ਨੱਚਣਾ ਪੈਂਦਾ, ਯਾਰ ਦੀ ਖਾਤਰ ਨੱਚਣਾ ਪੈਂਦਾ। ਨੱਚਣਾ ਵੀ ਇਬਾਦਤ ਬਣ ਜਾਂਦਾ ਜੇ ਨੱਚਣੇ ਦਾ ਕਿਤੇ ਢੰਗ ਹੋਵੇ। ਉਹ ਵਾਟ ਮੱਕੇ ਦੀ ਕਿਉਂ ਪਾਵੇ ਜਿਹੜਾ ਮੁਰਸ਼ਿਦ ਰੰਗਿਆ ਰੰਗ ਹੋਵੇ। ਨੱਚਣਾ ਪੈਂਦਾ, ਨੱਚਣਾ ਪੈਂਦਾ, ਨੱਚਣਾ ਪੈਂਦਾ, ਨੱਚਣਾ ਪੈਂਦਾ।
ਵਾਹ ਜੀ ਵਾਹ, ਬਹੁਤ ਪਿਆਰੀ ਆਵਾਜ਼ ਹੈ ਜੀ ਗਾਮਾ ਫਕੀਰ ਦੀ। ਤੁਸੀਂ ਦੇਖ ਸਕਦੇ ਹੋ ਪੰਜਾਬੀ ਸਾਡਾ ਸੱਭਿਆਚਾਰ, ਸਾਡਾ ਜਿਹੜਾ ਪੰਜਾਬੀ ਵਿਰਾਸਤ ਜਿਹੜੇ ਲੋਕ ਭੁੱਲਦੇ ਜਾਂਦੇ ਨੇ, ਉਹ ਇੱਕ ਵਾਰੀ ਫਿਰ ਜਿਹੜੀ ਵੇਖਣ ਨੂੰ ਮਿਲ ਰਿਹਾ। ਤੇ ਮੈਨੂੰ ਦੱਸੋ ਗਾਮਾ ਫਕੀਰ ਜੀ, ਅਸੀਂ ਦੇਖਿਆ ਤੁਹਾਡਾ ਪਹਿਰਾਵਾ ਬਹੁਤ ਸੋਹਣਾ ਵਾ, ਕਿੰਨਾ ਸਮਾਂ ਲੱਗ ਜਾਂਦਾ ਤੁਹਾਨੂੰ ਇਸ ਤਰ੍ਹਾਂ ਪਹਿਰਾਵਾ ਤਿਆਰ ਕਰਨ ਨੂੰ ਤੇ ਕਿਹਨਾਂ ਨੂੰ ਵੇਖ ਕੇ ਤੁਸੀਂ ਆਪਣਾ ਜਿਹੜਾ ਪਹਿਰਾਵਾ ਇਸ ਤਰ੍ਹਾਂ ਬਣਾਇਆ?
ਇਹ ਜੀ ਮੈਨੂੰ ਤਾਂ ਅੱਧਾ ਕੁ ਘੰਟਾ ਹੀ ਲੱਗਦਾ, ਮਿੰਟੋ ਮਿੰਟ ਹੀ ਤਿਆਰ ਹੋ ਜਾਂਦਾ ਜੀ ਮੈਂ। ਤੇ ਮੈਂ ਜਿਹਨੂੰ ਦੇਖ ਕੇ, ਯਾਨੀ ਕਿ ਉਹ ਸਾਈਂ ਜ਼ਹੂਰ ਅਹਿਮਦ ਜੀ ਪਾਕਿਸਤਾਨ ਤੋਂ ਸਿੰਗਰ ਹੋਏ ਆ, ਸੂਫੀ ਸਿੰਗਰ, ਉਹਨਾਂ ਤੋਂ ਪ੍ਰਭਾਵਿਤ ਹੋ ਕੇ ਜੀ ਬਣਾਇਆ। ਲੋਕੀ ਵੈਸੇ ਮੈਨੂੰ ਕਈ ਵਾਰ ਵੀਡੀਓ ਦੇ ਵਿੱਚ ਕਹਿ ਵੀ ਦਿੰਦੇ ਆ ਵੀ ਇਹ ਨਕਲ ਕੀਤੀ ਐ ਕੀਤਾ। ਚਲੋ ਨਕਲ ਹੈ ਤਾਂ ਨਕਲ ਹੀ ਹੈ ਜੀ, ਪਰ ਮੈਨੂੰ ਚੰਗਾ ਲੱਗਿਆ ਤਾਂ ਯਾਨੀ ਕਿ ਮੈਂ ਇਹ ਪਹਿਰਾਵਾ ਚੁਣਿਆ।
ਠੀਕ ਹੈ। ਤੇ ਮੈਨੂੰ ਦੱਸੋ ਵੀ ਤੁਸੀਂ ਦੋਵੇਂ ਜੋੜੀ ਜਿਹੜੀ ਆ ਕਿੰਨੇ ਸਮੇਂ ਤੋਂ ਗਾਉਂਦੇ ਆ ਰਹੇ ਤੁਸੀਂ?
ਤਕਰੀਬਨ 20 ਸਾਲ ਹੀ ਹੋ ਗਏ ਜੀ। ਹਾਂਜੀ, ਮੈਂ 2 ਕੁ ਸਾਲ ਪਹਿਲਾਂ ਗਾਣਾ ਸ਼ੁਰੂ ਕੀਤਾ, ਫਿਰ ਸਾਡੀ ਮੈਰਿਜ ਹੋ ਗਈ। ਹਾਂਜੀ।
ਤੇ ਮੈਨੂੰ ਦੱਸੋ ਵੀ ਘਰ ਦਾ ਗੁਜ਼ਾਰਾ ਕਿਸ ਤਰ੍ਹਾਂ ਚੱਲਦਾ, ਕੰਮਕਾਰ ਕਿਸ ਤਰ੍ਹਾਂ ਚੱਲਦਾ, ਹੋਰ ਹੀ ਕੰਮ ਕਰਦੇ ਹੋ ਕਿ ਜਾਂ ਇਸੇ ਗਾਉਣ ਵਜਾਉਣ ਤੋਂ ਜਿਹੜਾ ਹੀ ਪਰਿਵਾਰ ਗੁਜ਼ਾਰਾ ਚੱਲਦਾ?
ਗਾਉਣ ਵਜਾਉਣ ਤੋਂ ਹੀ ਚੱਲਦਾ ਜੀ, ਹੋਰ ਤੇ ਕੋਈ ਕੰਮ ਨਹੀਂ। ਤੇ ਲੋਕਡਾਊਨ ਦੇ ਵਿੱਚ ਜਦੋਂ ਉਦੋਂ ਫਿਰ ਕੰਮ ਕਰਨੇ ਪਏ ਜੀ, ਉਦੋਂ ਤਾਂ ਫਿਰ ਜ਼ਿਆਦਾ ਔਖੇ ਕੰਮ ਕਰਨੇ ਪਏ, ਸੇਲਰਾਂ 'ਚ ਜਾ ਕੇ ਬੋਰੀਆਂ ਵੀ ਚੱਕਣੀਆਂ ਪਈਆਂ। ਪਰ ਮੈਂ ਨਾਜ਼ੁਕ ਜਿਹਾ ਸਰੀਰ ਮੇਰਾ, ਕੋਸ਼ਿਸ਼ ਸੀ ਜੀ ਉਦੋਂ ਤੋਂ। ਹਾਂਜੀ, ਫਸੀ ਨੂੰ ਫਟਕਣ ਕੀ ਫਿਰ ਕਰਨਾ ਪੈਂਦਾ ਜੀ।
ਕਰਨਾ ਪੈਂਦਾ ਹੈ। ਮੈਨੂੰ ਦੱਸੋ ਵੀ ਲੋਕਡਾਊਨ ਦੇ ਕੀ ਹਾਲਾਤ ਸੀ?
ਹਾਂਜੀ
ਦੇਖੀਏ ਵੱਡੇ ਵੱਡੇ ਕਲਾਕਾਰਾਂ ਦੇ ਵੀ ਲੋਕਡਾਊਨ ਦੌਰਾਨ ਬੜੇ ਦੁਨੀਆ ਦੇ ਮਾੜਾ ਹਾਲਾਤ ਸੀ, ਰੋਟੀ ਤੋਂ ਲਾਲੇ ਪੈ ਗਏ ਸੀ, ਤੁਹਾਡਾ ਕੀ ਹਾਲਾਤ ਸੀ ਮਾੜਾ?
ਹਾਂਜੀ, ਲੋਕਡਾਊਨ ਦੇ ਵਿੱਚ ਫਿਰ ਕੰਮ ਬਿਲਕੁਲ ਬੰਦ, ਨੋਟਬੰਦੀ ਤੋਂ ਕੰਮ ਬੰਦ ਹੋ ਗਿਆ ਸੀਗਾ। ਤੇ ਲੋਕਡਾਊਨ ਜਦੋਂ ਲੱਗਣਾ ਸੀਗਾ ਉਦੋਂ ਪਹਿਲਾਂ ਸਟਾਰਟ ਹੋ ਗਿਆ ਸੀ ਕੰਮ ਵੈਸੇ, ਤੇ ਦੋ ਚਾਰ ਕੰਮ ਲਾਏ ਵਧੀਆ, ਉਦੋਂ ਬਾਅਦ ਲੋਕਡਾਊਨ ਲੱਗ ਗਿਆ, ਫਿਰ ਤੇ ਬੰਦ ਹੋ ਗਏ ਫੰਕਸ਼ਨ।
ਤੇ ਫਿਰ ਦਿਹਾੜੀ ਦੱਪਾ ਜੀ, ਆਹੀ ਸੇਲਰ ਵਗੈਰਾ ਜਾਂ ਮਿਸਤਰੀ ਦਾ ਕੰਮ ਥੋੜ੍ਹਾ ਥੋੜ੍ਹਾ ਕਰ ਲਈਦਾ ਸੀ। ਉਹ ਕਿਸੇ ਦੀ ਕੰਧ ਕਰਤੀ, ਕਿਸੇ ਦਾ ਚੌਂਕਾ ਬਣਾ ਤਾ।
ਤੇ ਮੈਨੂੰ ਦੱਸੋ ਵੀ ਅਸੀਂ ਦੇਖਿਆ ਵੀ ਜਿਵੇਂ ਅੱਜ ਕੱਲ੍ਹ ਮੈਂ ਗੱਲ ਕੀਤੀ ਵੀ ਲੋਕ ਐਡਵਾਂਸ ਹੋ ਗਏ ਨੇ, ਲੋਕ ਵਿਆਹ ਸ਼ਾਦੀਆਂ 'ਚ ਜਾਂ ਸੱਭਿਆਚਾਰਕ ਬੁਲਾਉਣ ਲੱਗ ਪਏ ਜਾਂ ਗਾਉਣ ਵਜਾਉਣ ਲੱਗ ਪਏ ਨੇ, ਠੀਕ ਹੈ। ਤੁਹਾਡਾ ਫਿਰ ਕਿੰਨਾ ਕੁ ਲੋਕ ਹੁਣ ਤੁਹਾਨੂੰ ਜਿਹੜਾ ਘੱਟ ਬੁਲਾਉਣ ਲੱਗ ਪਏ ਨੇ, ਵੀ ਕੰਮ ਕਾਰ ਕਿਸ ਤਰ੍ਹਾਂ ਚੱਲਦਾ ਤੁਹਾਡਾ?
ਗੁਜ਼ਾਰਾ ਹੀ ਹੈ ਜੀ। ਮੇਲੇ ਜਦੋਂ ਚੱਲਦੇ ਉਦੋਂ ਖੈਰ ਚੱਲਦਾ ਰਹਿੰਦਾ ਕੰਮ, ਅੱਜ ਕੱਲ੍ਹ ਮੁਸ਼ਕਿਲ ਜਿਹਾ ਆ ਜਾਂਦਾ ਬਹੁਤ, ਫਿਰ ਇੱਦਾਂ ਹੀ ਗੁਜ਼ਾਰੇ ਕਰੀਦਾ ਜੀ।
ਬਿਲਕੁਲ ਜੀ। ਤੇ ਨੀਲੋ ਬੇਗਮ ਨਾਲ ਵੀ ਗੱਲਬਾਤ ਕਰਾਂਗੇ। ਨੀਲੋ ਬੇਗਮ ਜੀ, ਅਸੀਂ ਦੇਖਿਆ ਤੁਹਾਡਾ ਪਹਿਰਾਵਾ ਬੜਾ ਵਧੀਆ, ਤੁਸੀਂ ਪੰਜਾਬੀ ਜਿਹੜਾ ਸੱਭਿਆਚਾਰ ਸਾਂਭੀ ਫਿਰਦੇ ਹੋ। ਅਸੀਂ ਦੇਖਿਆ ਤੁਸੀਂ ਹਾਰ ਸ਼ਿੰਗਾਰ ਵੀ ਬਹੁਤ ਸੋਹਣਾ ਕੀਤਾ। ਕਿੰਨਾ ਸਮਾਂ ਲੱਗ ਜਾਂਦਾ ਤੁਹਾਨੂੰ ਤਿਆਰ ਹੋਣ ਲੱਗਿਆ?
ਲੱਗ ਜਾਂਦਾ ਜੀ, ਘੰਟਾ ਕੁ ਲੱਗ ਜਾਂਦਾ। ਹਾਂਜੀ, ਘੰਟਾ ਕੁ ਲੱਗ ਜਾਂਦਾ।
ਤੇ ਤੁਸੀਂ ਕਿੰਨੇ ਸਮੇਂ ਤੋਂ ਗਾ ਰਹੇ ਹੋ?
ਮੈਂ ਵੀ ਜੀ ਬਸ ਇੰਨਾ ਕੁ ਟਾਈਮ ਹੋਇਆ ਵਾ, 2-3 ਸਾਲ ਪਹਿਲਾਂ ਸੀ ਜਿਵੇਂ ਬਚਪਨ ਤੋਂ, ਫਿਰ ਜਦੋਂ ਮੈਰਿਜ ਹੋ ਗਈ ਤੇ ਬਸ ਫਿਰ ਇੱਦਾਂ ਇੱਦਾਂ ਰਲ ਕੇ ਅਸੀਂ ਜੋ ਵੀ ਕੰਮ ਪ੍ਰੋਗਰਾਮ ਕਰਦੇ ਰਲ ਕੇ।
ਮੈਨੂੰ ਦੱਸੋ ਵੀ ਨੀਲੋ ਬੇਗਮ ਸਾਨੂੰ ਕੀ ਸੁਣਾਏਗੀ? ਪੰਜਾਬੀ ਸੱਭਿਆਚਾਰ ਸੁਣਾਏਗੀ ਜਾਂ ਪੰਜਾਬੀ ਵਿਰਾਸਤ ਕਿ ਜਾਂ ਸਾਡਾ ਜਿਹੜਾ ਪਾਕਿਸਤਾਨੀ ਸੂਫੀਆਨਾ, ਕੀ ਸੁਣਾਇਆ?
ਹਾਂਜੀ, ਪਾਕਿਸਤਾਨੀ ਸੁਣਾ ਦੇਣੀ। ਰੇਸ਼ਮਾ ਜੀ ਨੂੰ ਮੈਂ ਬਹੁਤ ਉਹਨਾਂ ਦੀ ਇੱਜ਼ਤ ਕਰ। ਅੱਖੀਆਂ ਨੂੰ ਰਹਿਣ ਦੇ, ਅੱਖੀਆਂ ਦੇ ਕੋਲ ਕੋ, ਚੰਨ ਪਰਦੇਸੀਆ ਵੇ, ਬੋਲ ਭਾਵੇਂ ਨਾ ਬੋਲ, ਅੱਖੀਆਂ ਨੂੰ ਰਹਿਣ ਦੇ। ਦੇਖਣੇ ਦਾ ਚਾਅ ਸਾਨੂੰ ਮੁਖ ਪਰਤਾਵੀਂ ਨਾ, ਨੇੜੇ ਨੇੜੇ ਵਸੀ ਬੀਬਾ, ਤੂੰ ਦੂਰ ਦੂਰ ਜਾਵੀਂ ਨਾ। ਨੇੜੇ ਨੇੜੇ ਵਸੀ ਬੀਬਾ, ਤੂੰ ਦੂਰ ਦੂਰ ਜਾਵੀਂ ਨਾ। ਦੂਰ ਦਾ ਖਿਆਲ ਛੱਡ, ਵਸੀ ਅੱਖੀਆਂ ਦੇ ਕੋਲ ਕੋ, ਚੰਨ ਪਰਦੇਸੀਆ ਵੇ, ਬੋਲ ਭਾਵੇਂ ਨਾ ਬੋਲ, ਅੱਖੀਆਂ ਨੂੰ ਰਹਿਣ ਦੇ।
ਵਾਹ ਜੀ ਵਾਹ, ਬਹੁਤ ਪਿਆਰੀ ਆਵਾਜ਼ ਹੈ ਨੀਲੋ ਬੇਗਮ ਜੀ ਤੁਹਾਡੀ। ਮੈਨੂੰ ਦੱਸੋ ਵੀ ਜਿਵੇਂ ਗੱਲ ਕੀਤੀ ਵੀ ਲੋਕ ਹੁਣ ਐਡਵਾਂਸ ਹੋ ਗਏ ਨੇ, ਲੋਕ ਬਹੁਤ ਘੱਟ ਜਿਹੜਾ ਪੰਜਾਬੀ ਇਸ ਤਰ੍ਹਾਂ ਦਾ ਕਲਚਰ ਜਿਹੜਾ ਤੁਸੀਂ ਪਹਿਰਾਵਾ ਜਿਹੜਾ ਵਾ ਦੇਖ ਕੇ ਪਾਇਆ ਵਾ, ਬਹੁਤ ਘੱਟ ਲੋਕ ਸੁਣਦੇ ਨੇ। ਜਦੋਂ ਵਿਆਹ ਸ਼ਾਦੀਆਂ ਤੁਸੀਂ ਜਾਂਦੇ ਸੀ, ਮੁੰਡੇ ਦੇ ਪਾਸੇ ਜਾਂਦੇ ਸੀ, ਕੁੜੀਆਂ ਦੇ ਪਾਸੇ ਜਾਂਦੇ ਸੀ, ਕੀ ਸੁਣਾਉਂਦੇ ਕੀ ਸੀ ਸਾਡੇ ਵਿਆਹ ਸ਼ਾਦੀਆਂ 'ਚ? ਦਰਸ਼ਕਾਂ ਨੂੰ ਸਾਂਝਾ ਕਰਦੇ ਹੋ, ਕਿਸ ਤਰ੍ਹਾਂ ਗੀਤ ਗਾਉਂਦੇ ਸੀ ਉੱਥੇ?
ਉੱਥੇ ਜੀ ਜਦੋਂ ਜਿਵੇਂ ਘਰ ਦਾ ਪ੍ਰੋਗਰਾਮ, ਘਰ ਦਾ ਤਾਂ ਉਹੀ ਸੀ।
ਮੱਥੇ ਤੇ ਚਮਕਣ ਵਾਲ ਮੇਰੇ ਬੰਨਰੇ ਦੇ, ਮੱਥੇ ਤੇ ਚਮਕਣ ਵਾਲ ਮੇਰੇ ਬੰਨਰੇ ਤੇ, ਆਵੇ ਬੰਨਾ ਬੰਨ ਸ਼ਗਨਾਂ ਦਾ ਗਾਨਾ, ਆਵੇ ਬੰਨਾ ਬੰਨ ਸ਼ਗਨਾਂ ਦਾ ਗਾਨਾ, ਗਾਨੇ ਦੇ ਫੁੰਮਣ ਲਾਲ ਮੇਰੇ ਬੰਨਰੇ ਦੇ, ਮੱਥੇ ਤੇ ਚਮਕਣ ਵਾਲ ਮੇਰੇ ਬੰਨਰੇ ਦੇ।
ਵਾਹ ਜੀ ਵਾਹ। ਤੇ ਮੈਨੂੰ ਦੱਸੋ ਵੀ ਬੇਗਮ ਜੀ, ਹੁਣ ਅਸੀਂ ਦੇਖਿਆ ਵੀ ਬਹੁਤ ਘੱਟ ਅੱਜ ਕੱਲ੍ਹ ਵਿਆਹ ਸ਼ਾਦੀਆਂ ਤਾਂ ਲੋਕ ਬੁਲਾ ਰਹੇ ਨੇ, ਤਾਂ ਮੇਲੇ ਵੀ ਕਿੰਨੇ ਕੁ ਅੱਗੇ ਲੱਗੇ ਸੀ, ਮੇਲੇ ਵੀ ਇੰਨੇ ਖਾਸ ਨਹੀਂ ਲੱਗਦੇ। ਫਿਰ ਘਰ ਦਾ ਗੁਜ਼ਾਰਾ ਕਿਸ ਤਰ੍ਹਾਂ ਹੁੰਦਾ ਵਾ? ਘਰ ਦਾ ਰੋਟੀ ਪਾਣੀ ਕਿਸ ਤਰ੍ਹਾਂ ਚੱਲਦਾ?
ਰੋਟੀ ਪਾਣੀ ਦਾ ਜੀ ਬਸ ਇੱਦਾਂ ਹੀ ਹੈ, ਪਰਮਾਤਮਾ ਭੁੱਖਿਆਂ ਨੂੰ ਉਠਾ ਲੈਂਦਾ ਅਤੇ ਫਿਰ ਰੱਜ ਕੇ ਸਵਾ ਲੈਂਦਾ, ਇੱਦਾਂ ਦਾ ਹਿਸਾਬ ਕਿਤਾਬ। ਹੁਣ ਕੀ ਕਰੀਏ, ਬਸ ਕੀ ਕਹੀਏ, ਆਪਾਂ ਕੁਛ ਕਹਿ ਵੀ ਨਹੀਂ ਸਕਦੇ ਹੈ ਨਾ। ਅਤੇ ਜਾਣੀ ਕਿ ਅਸਲੀ ਖੁਰਾਕ ਆਹ ਵਾ, ਇਹ ਮਿਹਨਤ ਕਰੀ ਜਾਈਦਾ ਅਤੇ ਕਹੀਦਾ ਵੀ ਕਿਤੇ ਤਾਂ ਰੱਬ ਸੁਣੂਗਾ, ਫਿਰ ਇਹੀ ਆ। ਅਤੇ ਬਾਕੀ ਲੋਕਾਂ ਅੱਗੇ ਇਹ ਅਰਦਾਸ ਕਰਦੇ ਆ, ਮਿਹਨਤ ਕਰ ਉਹਨਾਂ ਨੂੰ। ਜੇ ਹੁਣ ਦੇਖਿਆ ਜਾਵੇ ਤਾਂ ਇਹਨਾਂ ਦਾ ਬੜਾ ਵੱਡਾ ਸਬਰ ਹੈ। ਇਹ ਸੋਚਦੇ ਰਹਿੰਦੇ, ਕਹਿੰਦੇ ਨਾ ਇਹੋ ਜਿਹੀ ਗੱਲ ਕਰਿਆ ਕਰੋ ਤੁਸੀਂ, ਨਾ ਦਿਲ 'ਚ ਸੋਚਿਆ ਕਰੋ, ਕੋਈ ਗੱਲ ਨਹੀਂ, ਆਪਾਂ ਮਿਹਨਤ ਕਰਦੇ ਅਤੇ ਪਰਮਾਤਮਾ ਅੱਗੇ ਵੀ ਨਹੀਂ ਸੀ ਕਮੀ ਛੱਡੀ ਅਤੇ ਹੁਣ ਵੀ ਨਹੀਂ ਛੱਡਣੀ। ਹਾਂਜੀ, ਅਤੇ ਗੱਲ ਇੱਕ ਇਹ ਆ ਵੀ ਜਿਹੜੇ ਹੁਣ ਮੇਲਿਆਂ ਦੇ ਬਣੇ ਆ ਪ੍ਰਧਾਨ, ਕੰਮ ਇਹਨਾਂ ਨੂੰ ਵੀ ਵੱਡੇ ਵੱਡੇ ਕਲਾਕਾਰ ਰਲ ਜਾਂਦੇ ਆ, ਅਤੇ ਫਿਰ ਜਿਹੜਾ ਸਮਝ ਲਓ ਇਹ ਸੱਚੀ ਗੱਲ ਹੈ ਬਿਲਕੁਲ ਵੀ ਜਿਹਦੇ ਵਿੱਚ ਗੁਣ ਆ ਅਤੇ ਉਹਨਾਂ ਨੂੰ ਵੇਖ ਕੇ ਇਹਨਾਂ ਨੇ ਇੱਦਾਂ ਕਰਨਾ। ਅਤੇ ਬਸ ਇਸ ਕਰਕੇ, ਕਿਉਂਕਿ ਅਸੀਂ ਸਾਨੂੰ ਕਿਹੜਾ ਕਿਸੇ ਨੂੰ ਅਸੀਂ ਜੀ ਕਿਸੇ ਨੂੰ ਕਹਿਣਾ ਜਾਂ ਇਹਨਾਂ ਨੇ ਕਿਸੇ ਕੁੜੀ ਦਾ ਅਰੇਂਜਮੈਂਟ ਨਹੀਂ ਕਰਨਾ, ਦੋਨੇ ਮੀਆਂ ਬੀਬੀ ਹੈਗੇ, ਅਸੀਂ ਲੋਕਾਂ ਨਾਲ ਪੂਰੀ ਸਹਿਮਤ ਹੋਏ ਹਾਂ।
ਪਰ ਕੀ ਲੱਗਦਾ ਨਹੀਂ ਵੀ ਅੱਜ ਕੱਲ੍ਹ ਖਾਸ ਕਰਕੇ ਜਿਹੜੇ ਲੋਕ ਨੇ, ਚਾਹੇ ਮੇਲਿਆਂ 'ਚ ਵੀ ਹੈ ਜਾਂ ਕਿਤੇ ਵੀ ਆ, ਲੋਕ ਸਾਫ਼ ਸੁਥਰੀ ਗਾਇਕੀ ਜਿਹੜਾ ਸੁਣਨ ਨੂੰ ਬਹੁਤ ਘੱਟ ਪਸੰਦ ਕਰਦੇ ਨੇ? ਕਿਸ ਤਰ੍ਹਾਂ ਦੇ ਕੀ ਲੱਗਦਾ ਨਹੀਂ ਇਸ ਤਰ੍ਹਾਂ ਹੁੰਦਾ?
ਸਾਨੂੰ ਤਾਂ ਜੀ ਬਹੁਤ ਮਤਲਬ ਵੀ ਜਾਣੀ ਕਿ ਜਿਹਦੀ ਕੋਈ ਲਿਮਟ ਨਹੀਂ ਹੈਗੀ, ਜਿਹਦੇ ਮੈਂ ਲਫ਼ਜ਼ ਮੇਰੇ ਕੋਲ ਹੈ ਨਹੀਂ ਜਿਹਦੀ ਮੈਂ ਉਹ ਤਾਰੀਫ ਕਰ ਸਕਾਂ ਵੀ ਇੰਨਾ ਕੁ ਲੋਕਾਂ ਨੇ ਪਿਆਰ ਦਿੱਤਾ। ਅਤੇ ਬਾਕੀ ਅਸੀਂ ਆਪਾਂ ਸਮੇਂ 'ਤੇ ਛੱਡਿਆ, ਇਹ ਸਮਾਂ ਥੋੜ੍ਹਾ ਜਿਹਾ ਆਪਾਂ ਵੀ ਉਹਦੀ ਮਿਹਨਤ ਕਰੀਦਾ, ਰੱਬ ਨੂੰ ਉਹਦੇ ਨਾਲ ਜੁੜੇ ਹੋਏ ਆ, ਪਰਮਾਤਮਾ ਦੇ ਨਾਲ। ਉਹਨੂੰ ਕਿ ਤੇਰੇ 'ਤੇ ਡੋਰੀਆਂ ਦਾਤਾ, ਤੈਨੂੰ ਹਰ ਇੱਕ ਸਮੇਂ ਦਾ ਪਤਾ, ਤੈਨੂੰ ਹਰ ਇੱਕ ਪਤਾ ਸਮੇਂ ਦਾ, ਫਿਰ ਤੈਨੂੰ ਸਾਡਾ ਵੀ ਪਤਾ।
ਹੋਰ ਕੀ ਸੁਣਾਓਗੇ ਨੀਲੋ ਬੇਗਮ ਜੀ ਸਾਨੂੰ? ਰੇਸ਼ਮਾ ਕਹਿੰਦੇ ਪਾਕਿਸਤਾਨ ਰੇਸ਼ਮਾ, ਤੁਹਾਡੀ ਆਵਾਜ਼ ਬੜੀ ਨਾਲ ਮਿਲਦੀ ਆ, ਉਹਨਾਂ ਦੇ ਦੋ ਲਾਈਨਾਂ ਜ਼ਰੂਰ ਸਾਂਝੀ ਕਰ ਦਿਓ ਗੀਤ ਦੀਆਂ।
ਇਹ ਲੰਬੀ ਜਿਹੀ ਵਿਛੜੇ ਅਭੀ ਤੋ ਬਸ ਹਮ ਹੈ ਕੱਲ ਪਰਸੋਂ, ਜੀਊਂਗੀ ਮੈਂ ਕੈਸੇ ਇਸ ਹਾਲ ਮੇਂ ਬਰਸੋਂ, ਮੌਤ ਨਾ ਆਈ ਤੇਰੀ ਯਾਦ ਕਿਉਂ ਆਈ ਹਾਏ ਲੰਬੀ ਜੁਦਾਈ, ਚਾਰ ਦਿਨਾਂ ਦਾ ਪਿਆਰ ਓ ਰੱਬਾ ਬੜੀ ਲੰਬੀ ਜੁਦਾਈ, ਲੰਬੀ ਜੁਦਾਈ। होठों पे आई ਮੇਰੀ ਜਾਨ ਦੁਹਾਈ, ਹਾਏ ਲੰਬੀ ਜੁਦਾਈ, ਚਾਰ ਦਿਨਾਂ ਦਾ ਪਿਆਰ ਓ ਰੱਬਾ ਬੜੀ ਲੰਬੀ ਜੁਦਾਈ, ਲੰਬੀ ਜੁਦਾਈ। ਇੱਕ ਤੋ ਬਲਮ ਮੇਰੇ ਪਾਸ ਨਹੀਂ ਰੇ, ਦੂਜੀ ਮਿਲਣ ਦੀ ਕੋਈ ਆਸ ਨਹੀਂ ਰੇ, ਦੂਜੀ ਮਿਲਣ ਦੀ ਕੋਈ ਆਸ ਨਹੀਂ ਰੇ। ਤੀਜੀ ਏ ਸਾਵਨ ਨੇ ਆਗ ਲਗਾਈ, ਹਾਏ ਲੰਬੀ ਜੁਦਾਈ, ਚਾਰ ਦਿਨਾਂ ਦਾ ਪਿਆਰ ਓ ਰੱਬਾ ਬੜੀ ਲੰਬੀ ਜੁਦਾਈ, ਲੰਬੀ ਜੁਦਾਈ।
ਵਾਹ ਜੀ ਵਾਹ, ਬਹੁਤ ਬਹੁਤ ਧੰਨਵਾਦ ਜੀ। ਤੁਸੀਂ ਦੇਖਿਆ ਵੀ ਕਿੰਨੀ ਵਧੀਆ ਆਵਾਜ਼ ਜਿਹੜੀ ਕਿ ਨੀਲੋ ਬੇਗਮ ਦੀ ਆ, ਪਰ ਲੋਕ ਅੱਜ ਕੱਲ੍ਹ ਇਹਨਾਂ ਨੂੰ ਕਿਤੇ ਸੁਣਨਾ ਜਿਹੜਾ ਘੱਟ ਪਸੰਦ ਕਰਦੇ ਨੇ। ਇਸ ਕਰਕੇ ਸਾਡੀ ਦਰਸ਼ਕਾਂ ਨੂੰ ਅਪੀਲ ਆ ਵੀ ਵੱਧ ਤੋਂ ਵੱਧ ਸਪੋਰਟ ਕਰਿਆ ਕਰੋ ਅਜਿਹੇ ਪਰਿਵਾਰਾਂ ਨੂੰ, ਅਜਿਹੇ ਲੋਕਾਂ ਨੂੰ, ਜਿਹੜੇ ਲੋਕ ਸਾਡਾ ਪੰਜਾਬੀ ਵਿਰਾਸਤ ਜਿਹੜਾ ਸਾਂਭੀ ਫਿਰਦੇ ਨੇ। ਤੇ ਗਾਮਾ ਫਕੀਰ ਜੀ, ਜਾਂਦੇ ਜਾਂਦੇ ਤੁਸੀਂ ਆਪਣਾ ਮੋਬਾਈਲ ਨੰਬਰ ਜ਼ਰੂਰ ਦੱਸ ਦਿਓ, ਜੇਕਰ ਤੁਹਾਡੇ ਕੋਲ ਕਿਸੇ ਨੇ ਪ੍ਰੋਗਰਾਮ ਲਵਾਉਣਾ ਹੋਵੇ, ਮੇਲਿਆਂ 'ਚ ਤੁਹਾਡੇ ਨਾਲ ਸੰਪਰਕ ਕਰਨਾ ਹੋਵੇ, ਆਪਣਾ ਮੋਬਾਈਲ ਨੰਬਰ ਜ਼ਰੂਰ ਦੱਸ ਦਿਓ।
ਹਾਂਜੀ, 9855734832, 9855734832।
ਇੱਕ ਇੱਕ ਦੱਸ ਦਿਓ। ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ ਜੀ। ਤੁਸੀਂ ਦੇਖਿਆ ਵੀ ਗਾਮਾ ਫਕੀਰ ਜੀ ਨੇ ਆਪਣਾ ਮੋਬਾਈਲ ਨੰਬਰ ਦੱਸ ਦਿੱਤਾ ਵਾ। ਸਾਡੀ ਦਰਸ਼ਕਾਂ ਨੂੰ ਅਪੀਲ ਹੈ ਵੀ ਤੁਸੀਂ ਜੇਕਰ ਸੰਪਰਕ ਕਰਨਾ ਹੋਵੇ ਇਹਨਾਂ ਨਾਲ ਤੇ ਇਹਨਾਂ ਦੇ ਮੇਲਿਆਂ ਵਿੱਚ ਇਹਨਾਂ ਦੇ ਪ੍ਰੋਗਰਾਮ ਲਾਉਣੇ ਹੋਣ ਤੇ ਪੰਜਾਬੀ ਸੱਭਿਆਚਾਰ ਨੂੰ ਜੇਕਰ ਜਿੰਦਾ ਰੱਖਣਾ ਵਾ ਤੇ ਵੱਧ ਤੋਂ ਵੱਧ ਇਹਨਾਂ ਨੂੰ ਸਪੋਰਟ ਕਰਿਓ, ਤਾਂ ਜੋ ਕਿ ਇਹਨਾਂ ਦੇ ਜਿਹੜੇ ਹਾਲਾਤ ਜਿਹੜੇ ਫਿਰ ਤੋਂ ਚੰਗੇ ਹੋ ਸਕਣ। ਮੈਨੂੰ ਦਿਓ ਇਜਾਜ਼ਤ, ਮੈਂ ਤੁਹਾਡਾ ਆਪਣਾ ਹਰਜੀਤ ਗਰੇਵਾਲ, ਅੰਮ੍ਰਿਤਸਰ ਤੋਂ।